Viva! ਹੋ ਹਰੇ ਸਾਰੇ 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 ਹਰੇ ਹਰੇ ਨਾਮ ਹਰੇ ਰਾਮ ਹਰੇ ਹਰੇ ਰਾਮ ਹਰੇ ਹਰੇ ਰਾਮ ਹਰੇ ਰਾਮ ਹਰੇ ਰਾਮ ਹਰੇ ਰਾਮ ਬਰਾਦਮਾ ਮੁਬਾਰਕਵਾਦ ਨੂੰ ਆਪਣੇ ਸਾਰੇ ਸ਼ਹਿਰ ਵਸਨੀਕਾਂ ਲਈ ਤੇ ਦੇਸ਼ ਵਾਸੀਆਂ ਨੂੰ ਤੇ ਪਾਲ ਸਾਰੇ ਪਦੇ ਵਿੱਚ ਬਹੁਤ ਵੱਡਾ ਖੁਸ਼ੀ ਦਾ ਮਾਹੌਲਾ 22 ਤਰੀਕ ਨੂੰ ਜੋਧੇ ਵਿੱਚ ਆ ਰਾਮ ਜਨਮ ਭੂਮੀ ਦੇ ਉੱਪਰ ਆਪਾਂ ਸਾਰੇ ਜਾਣਦੇ ਹਾਂ ਕਿ ਸ਼੍ਰੀ ਰਾਮ ਜੀ ਦੀ ਬਾਲਵਸਤਾ ਦੀ ਜਿਹੜੀ ਜਮੀਨੀ ਸਥਲ ਤੇ ਗ੍ਰੇ ਪ੍ਰੋਬਲਮ ਉੱਪਰ ਉੱਤੀ ਸਵਉਂਗੀ ਪੀ ਜਾ ਰਹੀ ਹੈ ਤੇ ਮੈਂ ਮੁਬਾਰਕਬਾਦਨਾ ਕਿਉਂਕਿ ਇੱਕ ਬਹੁਤ ਹੀ ਨੰਬਰ ਟਾਈਮ ਦਾ ਸੁਭਾਗਾ ਟਾਈਮ ਆਇਆ ਤੇ ਇਸ ਕਰਕੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਵੀ ਹੁੰਦੇ ਤੇ ਇੱਕ ਬਹੁਤ ਵਧੀਆ ਖੁਸ਼ੀ ਹੈ ਵੀ ਪਰ ਮੌਲਾ ਤੇ ਸਾਰਿਆਂ ਨੂੰ ਬਹੁਤ ਬਹੁਤ 22 ਦਿਨ 22 ਦਿਨ ਨੂੰ ਜੈ ਦਿਵਾਲੀ ਤਰ੍ਹਾਂ ਤਿਹਾੜ ਮਨਾਇਆ ਜਾ ਰਿਹਾ ਕਿੱਦਾਂ ਦੇਖੋ ਦੇਖੋ ਤੋ ਪਤਾ ਹੀ ਹੈ ਕਿ ਇੱਕ ਇੱਕ ਤੈਮ ਹੈ ਹੈ ਜੇ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਕਈ ਸੌ ਸਾਲ ਬਾਅਦ ਹਨ ਆਪਾਂ ਨੂੰ ਮਨਣ ਵਾਸਤੇ ਮਿਲਿਆ ਹੈ ਇੱਕ ਬਹੁਤ ਵਧੀਆ ਮੌਕਾ ਇੱਕ ਦਿਵਾਲੀ ਤਰ੍ਹਾਂ ਮਨਾਇਆ ਜਾ ਰਿਹਾ ਹੈ ਆਪਣੇ ਘਰ ਦੇ ਵਿੱਚ ਤੇ ਕੋਈ ਸ਼ਹਿਰ ਦੇ ਵਿੱਚ ਵੀ ਦੇਖੋ ਜਓ ਉਸ ਤੋਂ ਹੈਗਾ ਸਾਰੇ ਕੁਛ ਨੇ ਪੂਰਾ ਹਨ ਤੇ ਬਸ ਹੀ ਮਿੱਠੀ ਮੌਕਾ ਜਿਹੜਾ ਇਹ ਬਹੁਤ ਟਾਈਮ ਬਾਅਦ ਦੇਖਣ ਨੂੰ ਮਿਲਿਆ ਤੇ ਸਾਰਿਆਂ ਨੂੰ ਮੁਬਾਰਕਵਾਦ ਆਸ ਜੈ ਸ਼੍ਰੀ ਰਾਮ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਕਿ 22 ਤਰੀਕ ਨੂੰ ਸਾਡੇ ਰਾਮ ਲਲਾ ਜੀ 494 ਸਾਲਾਂ ਬਾਅਦ ਆਪਣੇ ਘਰ ਵਿਰਾਜਮਾਨ ਹੋਣ ਜਾ ਰਹੇ ਨੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਜਲਦੀ ਤੋਂ ਜਲਦੀ ਸਾਡੀ ਸ਼ੋਭਾ ਯਾਤਰਾ ਵਿੱਚ ਆ ਕੇ ਸ਼ਾਮਲ ਹੋਣ ਤੇ 22 ਤਰੀਕ ਨੂੰ ਦੀਵੇ ਪਟਾਕੇ ਨਵੇਂ-ਨਵੇਂ ਕੱਪੜੇ ਆਦਿ ਪਾ ਕੇ ਰਾਮ ਜੀ ਨੂੰ ਖੁਸ਼ ਕੀਤਾ ਜਾਵੇ 22 ਤਰੀਕ ਨੂੰ ਕੀ ਪੋਟਾ ਹੈਗਾ ਜਿਹੜਾ ਜਨਮ ਉਸ ਤੋਂ ਮਨਾਇਆ ਜਾਣਾ ਜਨਮ ਉਸਤਵ ਚ ਅਸੀਂ 22 ਤਰੀਕ ਨੂੰ ਲੰਗਰ ਲਾ ਰਹੇ ਆ ਮੰਟੂ ਭਾਰਤੀ ਜੀ ਤਵਾੜੀ ਸਾਹਿਬ ਅਸੀਂ ਸਾਰੇ ਰਲ ਕੇ ਬਹੁਤ ਵੱਡਾ ਲੰਗਰ ਲਗਾ ਰਹੇ ਆ ਤੇ ਹਵਨ ਯੱਗ ਕਰ ਰਹੇ ਆ ਤੇ ਐਲ ਸੀ ਡੀ ਲੱਗੇਗੀ ਜੋ ਕਿ ਯੋਧਿਆ ਦਾ ਰੂਪ ਧਾਰਨ ਕਰੇਗੀ ਬਹੁਤ ਖੁਸ਼ੀ ਦਾ ਦਿਹਾੜਾ ਆ 22 ਤਰੀਕ ਨੂੰ ਜੋ ਰਾਮ ਮੰਦਰ ਦਾ ਅਧਗਟਨ ਕੀਤਾ ਜਾਣਾ ਯੋਧਿਆ ਦੇ ਵਿੱਚ ਤੇ ਸਮੁੱਚੇ ਹਿੰਦੁਸਤਾਨ ਦੇ ਵਿੱਚ ਬਹੁਤ ਉਸ਼ਾ ਹੈ ਇਸ ਚੀਜ਼ ਨੂੰ ਲੈ ਕੇ ਕਿਉਂਕਿ ਬਹੁਤ ਪੁਰਾਣੀ ਮੰਗ ਸੀ ਤੇ ਉਹਦੇ ਉੱਤੇ ਜੋ ਮੈਂ ਕਹਾ ਕਿ ਬਹੁਤ ਚੰਗਾ ਸੁਭਾਗਾ ਸਮਾ ਵੀ 22 ਤਰੀਕ ਨੂੰ ਜੋਥੇ ਉਦਘਾਟਨ ਕੀਤਾ ਜਾਣਾ ਤੇ ਸਮੁੱਚਾ ਜੋ ਸਮਰਾਲੇ ਸ਼ਹਿਰ ਨਿਵਾਸੀ ਨੇ ਅੱਜ ਇੱਕ ਸ਼ੁਭ ਯਾਤਰਾ ਕੱਢੀ ਜਾ ਰਹੀ ਹੈ ਜਿਸ ਦੇ ਵਿੱਚ ਸਮੁੱਚਾ ਹੀ ਇਲਾਕਾ ਨਾਲ ਸ਼ਾਮਲ ਹੋਇਆ ਬੜਾ ਚੰਗਾ ਲੱਗਦਾ ਕਿ ਜਦੋਂ ਸਾਰੇ ਰਲ ਮਿਲ ਕੇ ਭਾਈਚਾਰਕ ਸਾਹ ਨੂੰ ਅੱਗੇ ਵਧਾਉਂਦੇ ਹੋਏ ਸਾਰੇ ਇਕੱਠੇ ਚੱਲਦੇ ਆਂ ਅਤੇ ਜਿੰਨੇ ਵੀ ਰਾਮ ਭਗਤ ਅੱਜ ਆਏ ਨੇ ਇੱਥੇ ਮੈਂ ਸਾਰਿਆਂ ਦੇ ਉਹੀ ਪਰਮਾਤਮਾ ਦੇ ਅੱਗੇ ਬੇਨਤੀ ਕਰਦਾ ਵੀ ਪਰਮਾਤਮਾ ਕਿਰਪਾ ਕਰਨ ਹਰੇਕ ਦੇ ਚੜਦੀ ਕਲਾ ਬਖਸ਼ਣ ਹਰੇਕ ਨੂੰ ਅਤੇ ਜਿਹੜੇ ਮਨੋਰਥ ਦੇ ਨਾਲ ਕੋਈ ਵੀ ਸ਼ਰਧਾ ਭਾਵਨਾ ਲੈ ਕੇ ਇੱਥੇ ਆਇਆ ਤੇ ਪ੍ਰਭੂ ਰਾਮ ਉਹਦੇ ਕਿਰਪਾ ਕਰਨ ਤੇ ਦੂਸਰਾ ਮੈਂ ਇਹ ਜ਼ਰੂਰ ਕਹੂੰਗਾ ਵੀ ਜਦੋਂ ਵੀ ਕਿਉਂਕਿ 22 ਤਰੀਕ ਤੋਂ ਬਾਅਦ ਥੋੜੀ देर ਉੱਥੇ ਰਹਿਣਾ ਵੀ ਉਸ ਤੋਂ ਬਾਅਦ ਜਦੋਂ ਵੀ ਇੱਥੋਂ ਸੰਗਤਾਂ ਜਾਣਗੀਆਂ ਮੈਂ ਆਪ ਖੁਸ਼ ਨਸੀਬ ਸਮਝੂੰਗਾ ਆਪਣੇ ਆਪ ਨੂੰ ਉਹਨਾਂ ਦੇ ਨਾਲ ਇੱਕ ਜਥਾ ਲੈ ਕੇ ਅਸੀਂ ਵੀ ਜਾਵਾਂਗੇ ਕਿਉਂਕਿ ਸਮੁੱਚੇ ਇਹ ਜੇ ਕਿਹਾ ਜਾਵੇ ਸ਼੍ਰੀ ਰਾਮਚੰਦਰ ਮਹਾਰਾਜ ਕੇਵਲ ਇੱਕ ਧਾਰਮਿਕ ਫਿਰਕੇ ਦੇ ਨਹੀਂ ਸਮੁੱਚੀ ਇਨਸਾਨੀਅਤ ਦੇ ਸਮੁੱਚੇ ਇਹ ਕਹਾਂ ਹਿੰਦੂ ਆਪਣੇ ਸਮੁੱਚੀ ਦੁਨੀਆ ਦੇ ਗੁਰੂ ਨੇ ਜਿਨ੍ਹਾਂ ਦਾ ਜੋ ਸੰਦੇਸ਼ ਦਿੱਤਾ ਅੱਜ ਜੇ ਆਪਾਂ ਉਸ ਤੇ ਚੱਲੀਏ ਕਿਉਂਕਿ ਉਹਨਾਂ ਨੇ ਉਹ ਮਰਿਆਦਾ ਪਰਸ਼ੋਤਮ ਸੀ ਇੱਕ ਭਾਈ ਦੀ ਮਰਿਆਦਾ ਇੱਕ ਪਤੀ ਦੀ ਮਰਿਆਦਾ ਇੱਕ ਪੁੱਤ ਦੀ ਮਰਿਆਦਾ ਉਹਨਾਂ ਨੇ ਸਥਾਪਿਤ ਕੀਤੀ ਆ ਤੇ ਇੱਕ ਬਹੁਤ ਹੀ ਚੰਗੇ ਇੱਕ ਉਹ ਜੇ ਕਿਹਾ ਮੈਂ ਜਿਹੜੇ ਉਹਨਾਂ ਦੇ ਜਿਹੜੇ ਸਾਡੇ ਲਈ ਪੂਰਨੇ પાਕੇ ਉਹ ਗਏ ਨੇ ਤੇ ਸਮੁੱਚੇ ਸਮੂਚੇ ਇਨਸਾਨੀਅਤ ਨੂੰ ਇਹ ਬੇਨਤੀ ਆ ਵੀ ਉਹਨਾਂ ਦੇ ਦਿਓ ਮਾਰਗਦਰਸ਼ਨ ਦਿੱਤਾ ਉਹਦੇ ਉੱਤੇ ਚੱਲਣ ਦੀ ਜੇ ਆਪਾਂ ਥੋੜੀ ਜਿਹੀ ਵੀ ਆਪਾਂ ਆਪਣੇ ਜਿਮਮਤ ਰੱਖੀਏ ਤਾਂ ਆਪਣਾ ਜੀਵਨ ਸਫਲ ਹੋ ਸਕਦਾ ਹੈ ਅੱਜ ਦੇਖਣ ਲਈ ਵਿੱਚ ਆਇਆ ਵੀ ਸਮੂਹ ਭਾਈਚਾਰਾ ਜਿੰਨੇ ਆਪਣੇ ਧਰਮ ਨੇਤਰਾਂ ਦੇ ਸਾਰੇ ਲੋਕ ਆਪਣੇ ਇਕੱਠੇ ਹੋਏ ਨੇ ਇਹ ਕਿੱਦਾਂ ਦਾ ਲੱਗਦਾ ਹੈ ਦੇਖੋ ਬਹੁਤ ਚੰਗਾ ਲੱਗਦਾ ਕਿਉਂਕਿ ਮੈਂ ਪਹਿਲਾਂ ਕਹਿ ਗਿਆ ਕਿਟਾ ਸ਼੍ਰੀ ਰਾਮਚੰਦਰ ਮਹਾਰਾਜ ਕੇਵਲ ਇੱਕ ਧਾਰਮਿਕ ਫਿਰਕੇ ਦੇ ਨਹੀਂ ਸਮੂਚੀ ਇਨਸਾਨੀਅਤ ਦੇ ਸਾਂਝੇ ਗੁਰੂ ਸਨ ਅਤੇ ਦੂਸਰਾ ਇਹ ਬੜਾ ਮਾਣ ਹੁੰਦਾ ਕਿਉਂਕਿ ਪੰਜਾਬ ਕੇ ਜਿਹੀ ਧਰਤੀ ਆ ਜਿੱਥੇ ਸਾਰੇ ਧਰਮ ਬਹੁਤ ਪਿਆਰ ਸਤਿਕਾਰ ਨਾਲ ਰਹਿੰਦੇ ਨੇ ਇੱਥੇ ਕਦੇ ਵੀ ਵੱਖਵਾਦ ਦੇਖਣ ਨੂੰ ਨਹੀਂ ਮਿਲਿਆ ਸੋ ਮੈਂ ਆਪਣੇ ਆਪ ਨੂੰ ਖੁਸ਼ ਨਸੀਬ ਸਾਬਨਾ ਵੀ ਇਤੀ ਬੜੀ ਸ਼ੋਭਾ ਯਾਤਰਾ ਦਾ ਵਿੱਚ ਅਸੀਂ ਵੀ ਇਸ ਜੋ ਜੋ ਇਤਿਹਾਸਕ ਪਲ 22 ਤਰੀਕ ਨੂੰ ਆਉਣਾ ਉਹ ਤਾਂ ਅਸੀਂ ਵੀ ਇੱਕ ਹਿੱਸਾ ਬਣਨ ਜਾ ਰਹੇ ਹਾਂ ਬਹੁਤ ਹੀ ਵਧੀਆ ਜੀ ਅੱਜ ਦੇਖੋ ਸਾਰੇ ਦੇਸ਼ ਦੇ ਵਿੱਚ ਆਪਾਂ ਸੁਣਦੇ ਹਾਂ ਕਦੇ ਕਿਸੇ ਪਾਰਟੀ ਦੀ ਲਹਿਰ ਹੁੰਦੀ ਆ ਕਦੇ ਕਿਸੇ ਪਾਰਟੀ ਦੀ ਲਹਿਰ ਹੁੰਦੀ ਆ ਲੇਕਿਨ ਅੱਜ ਪ੍ਰਭੂ શ્રી ਰਾਮ ਦੀ ਲਹਿਰ ਸਾਰੇ ਹਿੰਦੂਸਤਾਨ ਦੇ ਵਿੱਚ ਚੱਲ ਰਹੀ ਹੈ ਬਹੁਤ ਹੀ ਉਤਸ਼ਾਹ ਹੈ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਸਾਡੇ ਸਾਰੇ ਹੀ ਰਾਮ ਭਗਤਾਂ ਦੇ ਲਈ ਅੱਗ ਲਗਾ ਦਿਓ ਔਰ ਜਿਹੜਾ 22 ਤਰੀਕ ਦਾ ਪ੍ਰੋਗਰਾਮ ਰੱਖਿਆ ਆ ਉਹ ਲਿਖਿਆ 22 ਤਾਰੀਖ ਵਾਲੇ ਦਿਨ ਸਾਰੇ ਸਮੂਹ ਸ਼ਹਿਰ ਨਿਵਾਸੀਆਂ ਵੱਲੋਂ ਕਮਲ ਕੰਪਲੈਕਸ ਦੇ ਅੱਗੇ ਬਹੁਤ ਹੀ ਵਧੀਆ ਬਰੈਡ ਕੁਲਚੀਆਂ ਦਾ ਲੰਗਰ ਲਗਾਇਆ ਜਾਏਗਾ ਔਰ ਸਾਰੇ ਹੀ ਘਰਾਂ ਦੇ ਵਿੱਚ ਦੀਪਮਾਲਾ ਕੀਤੀ ਜਾਏਗੀ ਜੈ ਸ੍ਰੀ ਅਕਾਲ